ਸਤਿ ਸ੍ਰੀ ਅਕਾਲ। ਅਸੀਂ ਜਗਤ ਬਾਬੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਸ ਹਫ਼ਤੇ 555ਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਪਰ ਜੇ ਜਗਤ ਬਾਬਾ ਗੁਰੂ ਨਾਨਕ ਦੇਵ ਜੀ ਮੁੜ ਕੇ ਆ ਜਾਣ ਤਾਂ ਉਹ ਵੇਖ ਕੇ ਹੈਰਾਨ ਜ਼ਰੂਰ ਹੋ ਜਾਣਗੇ ਕਿ ਇਹ ਕੌਣ ਲੋਕ ਨੇ ਜੋ ਮੇਰੀ ਬਾਣੀ, ਜੋ ਮੈਂ ਇਹਨਾਂ ਦੇ ਮਾਰਗ ਦਰਸ਼ਨ ਲਈ ਦਿੱਤੀ ਸੀ, ਉਸ ਗਿਆਨ ਨੂੰ ਢੱਕ ਕੇ ਤੇ ਉਸ ਪ੍ਰਤੀ ਲੋਕਾਂ ਵਿੱਚ ਡਰ ਪੈਦਾ ਕਰਕੇ ਉਸ ਨੂੰ ਪੂਜਣ ਲੱਗ ਪਏ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਜਗ੍ਹਾ ਇਹਨਾਂ ਅਖੌਤੀ ਬਾਬਿਆਂ ਨੇ ਲੈ ਲਈ ਹੈ। ਆਪਣੇ ਆਪ ਨੂੰ ਇਹ ਅਨਪੜ੍ਹ ਲੋਕ ਮੱਥੇ ਟਿਕਵਾ ਰਹੇ ਹਨ, ਬਾਬਿਆਂ ਦੀਆਂ ਜੁੱਤੀਆਂ ਨੂੰ ਮੱਥੇ ਟੇਕੇ ਜਾ ਰਹੇ ਹਨ। ਇਹ ਹੋ ਕੀ ਰਿਹਾ ਹੈ? ਮੈਨੂੰ ਮਲਾਵਾਂ ਪਾ ਕੇ ਤੇ ਇੱਕ ਹੱਥ ਵਿੱਚ ਮਾਲਾ ਪਾ ਕੇ ਤੇ ਦੂਜੇ ਵਿੱਚ ਕਰਮੰਡਲ ਫੜਾ ਕੇ ਵਾਲੀਆਂ ਤਸਵੀਰਾਂ ਬਣਾ ਕੇ, ਮੇਰੇ ਕਿਰਤੀ ਤੇ ਤਰਕਸ਼ੀਲ ਰੂਪ ਨੂੰ ਛੁਪਾ ਕੇ ਇੱਕ ਕਰਾਮਾਤੀ ਬਾਬਾ ਬਣਾ ਦਿੱਤਾ ਹੈ। ਇਹ ਚਿੱਟ ਕੱਪੜੀਏ ਢਿੱਡਲ ਲੋਕ ਜੋ ਆਪਣੀਆਂ ਹੱਟੀਆਂ ਚਲਾ ਰਹੇ ਹਨ, ਇਹ ਕੌਣ ਹਨ? ਬਾਬੇ ਨੂੰ ਕੀ ਪਤਾ, ਇਹ ਅੱਜ ਦੇ ਗੰਗੂ, ਸੱਜਣ ਠੱਗ ਤੇ ਮਲਕ ਭਾਗੋ ਨੇ ਜੋ ਆਪਣੇ ਨਾਲ ਬਰਛਿਆਂ ਵਾਲੇ ਲੈ ਕੇ ਕੀ ਕੁਕਰਮ ਕਰ ਰਹੇ ਹਨ। ਮੈਂ ਸੱਚੀ ਗੱਲ ਦੱਸਾਂ, ਇਹਨਾਂ ਨੇ ਬਾਬੇ ਨੂੰ ਗੁਰੂ ਘਰਾਂ ਵਿੱਚ ਨਹੀਂ ਵੜਨ ਦੇਣਾ। ਕਹਿਣਗੇ, ਇਹ ਲਿਬੜੇ ਪੈਰਾਂ ਵਾਲਾ ਕੌਣ ਹੈ, ਕੱਢੋ ਇਹਨੂੰ ਬਾਹਰ। ਜੇ ਬਾਬੇ ਨੇ ਸੰਵਾਦ ਕਰਨ ਦੀ ਗੱਲ ਕਹੀ, ਇਹ ਬਾਬੇ ਨੂੰ ਅਖੌਤੀ ਪੰਥ ਵਿਰੋਧੀ ਕਰਾਰ ਦੇ ਕੇ ਇਸ ਦਾ ਬਾਈਕਾਟ ਕਰਨ ਦੀਆਂ ਗੱਲਾਂ ਕਰਨਗੇ। ਪਰ ਥੋੜ੍ਹੇ ਜਿਹੇ ਲੋਕ ਅੱਜ ਵੀ ਉਸ ਦੀ ਸੋਚ ਮੁਤਾਬਕ ਆਪਣਾ ਜੀਵਨ ਢਾਲ ਰਹੇ ਹਨ ਤੇ ਉਸ ਦੀ ਵਿਚਾਰਧਾਰਾ ਦਾ ਪਸਾਰ ਤੇ ਪ੍ਰਚਾਰ ਕਰਨ ਵਿੱਚ ਲੱਗੇ ਹਨ। ਅਜਿਹੇ ਲੋਕਾਂ ਨਾਲ ਜੁੜੋ ਤੇ ਧਰਮ ਵਿੱਚ ਫੈਲ ਰਹੀਆਂ ਕੁਰੀਤੀਆਂ ਨੂੰ ਖਤਮ ਕਰਨ ਦੀ ਲੋੜ ਹੈ। ਵਿਖਾਵਿਆਂ ਦੀ ਕੋਈ ਲੋੜ ਨਹੀਂ। ਬਾਬੇ ਦੇ ਪ੍ਰਕਾਸ਼ ਦਿਹਾੜੇ ਤੇ ਬਾਬੇ ਦੇ ਵਿਚਾਰਾਂ ਨੂੰ ਅਮਲੀ ਜਾਮਾ ਪਹਿਨਾਉਣ ਦੀ, ਪ੍ਰਣ ਕਰਨ ਦੀ ਲੋੜ ਹੈ।